ਫੁੱਲਾਂ ਵਾਂਗਰ ਹੱਸਦੀਆਂ ਵੇਖੀਆਂ ਮੈਂ, ਫੁੱਲਾਂ ਵਾਂਗਰ ਹੱਸਦੀਆਂ ਵੇਖੀਆਂ ਮੈਂ, ਖੁਸ਼ੀਆਂ ਦੇ ਵਿੱਚ ਨੱਚਦੀਆਂ ਵੇਖੀਆਂ ਮੈਂ। ਡਾਹ ਕੇ ਚਰਖਾ ਤੇ ਲਾ ਕੇ ਸ਼ਰਤਾਂ, ਡਾਹ ਕੇ ਚਰਖਾ ਤੇ ਲਾ ਕੇ ਸ਼ਰਤਾਂ, ਵਿੱਚ ਤਿਰੰਜਣਾਂ ਕੱਤਦੀਆਂ ਵੇਖੀਆਂ ਮੈਂ। ਕਿਸੇ ਦੇ ਦਿਲ ਵਿੱਚ ਜੇ ਗ਼ਮ ਸੀ ਹੁੰਦਾ, ਕਿਸੇ ਦੇ ਦਿਲ ਵਿੱਚ ਜੇ ਗ਼ਮ ਸੀ ਹੁੰਦਾ, ਹਾਸੇ 'ਚ ਲੁਕਾ ਕੇ ਰੱਖਦੀਆਂ ਵੇਖੀਆਂ ਮੈਂ। ਇੱਕੋ ਨਿੰਮ ਦੇ ਥੱਲੇ ਬਹਿ ਕੇ, ਇੱਕੋ ਨਿੰਮ ਦੇ ਥੱਲੇ ਬਹਿ ਕੇ, ਤਕਲੇ ਤੇ ਤੰਦ ਕੱਸਦੀਆਂ ਵੇਖੀਆਂ ਮੈਂ, ਤਕਲੇ ਤੇ ਤੰਦ ਕੱਸਦੀਆਂ ਵੇਖੀਆਂ ਮੈਂ। ਉਹ ਨਿੰਮ ਦਾ ਰੁੱਖੜਾ ਜੜ੍ਹ ਤੋਂ ਪੁੱਟਤਾ, ਉਹ ਨਿੰਮ ਦਾ ਰੁੱਖੜਾ ਜੜ੍ਹ ਤੋਂ ਪੁੱਟਤਾ, ਜਿਸ ਦੀਆਂ ਜੜ੍ਹਾਂ ਸੀ ਫੁੱਟਦੀਆਂ ਵੇਖੀਆਂ ਮੈਂ, ਜਿਸ ਦੀਆਂ ਜੜ੍ਹਾਂ ਸੀ ਫੁੱਟਦੀਆਂ ਵੇਖੀਆਂ ਮੈਂ। ਬਾਪੂ ਆਉਂਦਾ ਸੀ, ਖੰਘੂਰਾ ਲਾਉਂਦਾ ਸੀ, ਬਾਪੂ ਆਉਂਦਾ ਸੀ, ਖੰਘੂਰਾ ਲਾਉਂਦਾ ਸੀ, ਪੱਲੇ ਨਾਲ ਮੁੱਖ ਢੱਕਦੀਆਂ ਵੇਖੀਆਂ ਮੈਂ, ਪੱਲੇ ਨਾਲ ਮੁੱਖ ਢੱਕਦੀਆਂ ਵੇਖੀਆਂ ਮੈਂ। ਕੁੜੀਆਂ ਚਿੜੀਆਂ ਬੂਟੇ ਲੱਭਦੀਆਂ ਨਾ, ਚਿੜੀਆਂ ਕੁੜੀਆਂ ਬੂਟੇ ਲੱਭਦੀਆਂ ਨਾ, ਵਿੱਚ ਕੁੱਖਾਂ ਦੇ ਖੁੱਸਦੀਆਂ ਵੇਖੀਆਂ ਮੈਂ, ਵਿੱਚ ਕੁੱਖਾਂ ਦੇ ਖੁੱਸਦੀਆਂ ਵੇਖੀਆਂ ਮੈਂ। ਧੰਨਵਾਦ ਜੀ।